ਸਤਿ ਸ਼੍ਰੀ ਅਕਾਲ। amritsar ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦੋ ਸਿੱਖ ਭਰਾਵਾਂ ਨੂੰ ਪ੍ਰਵਾਸੀਆਂ ਵੱਲੋਂ ਕੁੱਟਮਾਰ ਕੀਤੀ ਗਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਉਹਨਾਂ ਦੋ ਨੌਜਵਾਨਾਂ ਦੀ, ਜਿਨ੍ਹਾਂ ਦੇ ਨਾਲ ਕੁੱਟਮਾਰ ਹੋਈ ਹੈ ਔਰ ਉਹਨਾਂ ਦੀ ਐਕਟਿਵਾ ਤੱਕ ਤੋੜ ਦਿੱਤੀ ਹੈ। ਫਿਲਹਾਲ ਪੂਰਾ ਮਾਮਲਾ ਕੀ ਹੈ, ਤੁਹਾਨੂੰ ਦੱਸਦੇ ਚੱਲਦੇ ਹਾਂ। ਦਰਅਸਲ ਪੂਰਾ ਮਾਮਲਾ ਰਾਮਨਗਰ ਕਲੋਨੀ ਦਾ ਹੈ, ਜੋ ਮਜੀਠਾ ਰੋਡ ਉੱਤੇ ਸਥਿਤ ਹੈ ਔਰ ਇਸ ਕਲੋਨੀ ਦੇ ਵਿੱਚ ਦੋ ਸਿੱਖ ਭਰਾ ਰਹਿੰਦੇ ਨੇ, ਜਿਨ੍ਹਾਂ ਦੇ ਨਾਲ ਜਿਹੜੇ ਪ੍ਰਵਾਸੀ ਨੇ ਉਹਨਾਂ ਵੱਲੋਂ ਕੁੱਟਮਾਰ ਕੀਤੀ ਗਈ ਹੈ, ਜੋ ਕਿ ਤਲਵਾਰਾਂ ਤੇ ਦਾਤਰਾਂ ਦੇ ਨਾਲ ਹਮਲਾ ਉਹਨਾਂ ਵੱਲੋਂ ਕੀਤਾ ਗਿਆ ਹੈ। ਫਿਲਹਾਲ ਦੱਸ ਦਿੰਦੇ ਹਾਂ ਕਿ ਜਿਹੜੇ ਨੌਜਵਾਨ ਹੈ, ਉਹਨਾਂ ਦੇ ਕਹਿਣ ਮੁਤਾਬਕ ਉਹ ਆਪਣੀ ਸਕੂਟੀ ਤੇ ਘਰ ਵੱਲ ਨੂੰ ਜਾ ਰਹੇ ਸਨ, ਤਾਂ ਇਸ ਦੌਰਾਨ ਜਿਹੜੇ ਪ੍ਰਵਾਸੀ ਨੌਜਵਾਨ ਸੀ ਉਹਨਾਂ ਵੱਲੋਂ ਉਹਨਾਂ ਦੇ ਨਾਲ ਉਹਨਾਂ ਨੂੰ ਗਲਤ ਸ਼ਬਦਾਵਲੀ ਵਰਤੀ ਗਈ ਔਰ ਜਦੋਂ ਉਹਨਾਂ ਨੇ ਰੋਕਿਆ ਕਿ ਅਜਿਹਾ ਕਿਉਂ ਕਿਹਾ ਜਾ ਰਿਹਾ ਹੈ, ਤਾਂ ਉਹਨਾਂ ਨੇ ਕੁਝ ਵੀ ਨਹੀਂ ਸੁਣਿਆ, ਹੱਥਾਪਾਈ ਸ਼ੁਰੂ ਕਰ ਦਿੱਤੀ ਔਰ ਜਦੋਂ ਆਪਣੇ ਬਚਾਅ ਲਈ ਇਹਨਾਂ ਸਿੱਖ ਨੌਜਵਾਨ ਨੇ ਅੱਗੋਂ ਹੱਥ ਚੁੱਕਿਆ ਤਾਂ 20 ਤੋਂ 25 ਪ੍ਰਵਾਸੀ ਨੌਜਵਾਨ ਹੋਰ ਆ ਜਾਂਦੇ ਨੇ ਤਲਵਾਰਾਂ ਲੈ ਕੇ ਔਰ ਉਹਨਾਂ ਦੇ ਹੱਥਾਂ ਦਾਤਰਾਂ ਵੀ ਸੀਗੀਆਂ ਔਰ ਉਸ ਦੇ ਨਾਲ ਹਮਲਾ ਕਰ ਦਿੰਦੇ ਨੇ। ਸਿੱਖ ਨੌਜਵਾਨ ਦਾ ਛੋਟਾ ਭਰਾ ਵੀ ਜਿਹੜਾ ਉੱਥੇ ਮੌਜੂਦ ਹੁੰਦਾ ਹੈ, ਉਸ ਵੱਲੋਂ ਵੀ ਦੋਨੋਂ ਭਰਾ ਜਿਹੜੇ ਨੇ ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਦਸਤਾਰਾਂ ਦੀ ਬੇਅਦਬੀ ਕੀਤੀ ਗਈ ਹੈ। ਦਸਤਾਰ ਜਿਹੜੀ ਹੈ, ਦੋਨੋਂ ਭਰਾਵਾਂ ਦੀ ਦਸਤਾਰਾਂ ਜਿਹੜੀਆਂ ਨੇ, ਇਹ ਪ੍ਰਵਾਸੀ ਆਪਣੇ ਨਾਲ ਲੈ ਗਏ ਨੇ। ਫਿਲਹਾਲ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਔਰ ਰਾਮਨਗਰ ਕਲੋਨੀ ਦੀਆਂ ਤਸਵੀਰਾਂ ਨੇ, ਜਿੱਥੇ ਦੇਰ ਰਾਤ ਵੱਡੀ ਵਾਰਦਾਤ ਵਾਪਰੀ ਹੈ। ਦੋ ਸਿੱਖ ਨੌਜਵਾਨਾਂ ਦੀ ਕੁੱਟਮਾਰ ਕੀਤੀ ਗਈ ਹੈ। ਮਾਮੂਲੀ ਜਿਹੀ ਗੱਲ ਨੂੰ ਲੈ ਕੇ ਵੱਡੀ ਜਿਹੜੀ ਹੈ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਔਰ ਦਸਤਾਰਾਂ ਇਹ ਨੌਜਵਾਨ ਜਿਹੜੇ ਉਹ ਨੌਜਵਾਨ ਨੇ ਦਸਤਾਰਾਂ ਸੀ, ਇਹ ਦਸਤਾਰਾਂ ਜਿਹੜੇ ਨੇ ਪ੍ਰਵਾਸੀ ਆਪਣੇ ਨਾਲ ਲੈ ਗਏ ਨੇ। ਫਿਲਹਾਲ ਇਹ ਦੋਵੇਂ ਸਿੱਖ ਨੌਜਵਾਨ ਜਿਹੜੇ ਨੇ, ਇਹਨਾਂ ਦੇ ਕਹਿਣ ਮੁਤਾਬਕ ਜਿਸ ਨੌਜਵਾਨ ਦੇ ਨਾਲ ਪਹਿਲਾਂ ਬਹਿਸ ਹੋਈ ਹੈ, ਉਹ ਨੌਜਵਾਨ ਚੰਡੀਗੜ੍ਹ ਦੇ ਵਿੱਚ ਫੋਟੋਗ੍ਰਾਫੀ ਦਾ ਕੰਮ ਕਰਦਾ ਹੈ ਔਰ ਇੱਥੇ ਆਪਣੇ ਘਰ ਆਇਆ ਹੋਇਆ ਸੀਗਾ ਔਰ ਆਪਣੀ ਐਕਟਿਵਾ ਤੇ ਬੈਠ ਕੇ ਆਪਣੇ ਘਰ ਵੱਲ ਨੂੰ ਜਾ ਰਿਹਾ ਸੀ, ਕਿਸੇ ਕੰਮ ਤੋਂ ਵਾਪਸ ਆ ਰਿਹਾ ਸੀ ਔਰ ਇਸੇ ਦੌਰਾਨ ਜਿਹੜੇ ਪ੍ਰਵਾਸੀ ਮੁੰਡੇ ਉੱਥੇ ਖੜੇ ਸਨ, ਉਹਨਾਂ ਵੱਲੋਂ ਗਲਤ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਜਾਂਦਾ ਹੈ ਔਰ ਜਦੋਂ ਇਹ ਨੌਜਵਾਨ ਉਸ ਨੂੰ ਰੋਕਦਾ ਹੈ, ਇਸ ਨੌਜਵਾਨ ਦੇ ਕਹਿਣ ਮੁਤਾਬਕ ਜਦੋਂ ਉਸ ਨੂੰ ਰੋਕਦਾ ਹੈ ਕਿ ਅਜਿਹਾ ਕਿਉਂ ਕਹਿ ਰਿਹਾ ਹੈ, ਤਾਂ ਕੁਝ ਵੀ ਨਹੀਂ ਸੁਣਦੇ। ਲਗਾਤਾਰ ਤਾਬੜਤੋੜ ਜਿਹੜੇ ਕੜੇ ਦੇ ਨਾਲ ਪਹਿਲਾਂ ਵਾਰ ਕੀਤਾ ਜਾਂਦਾ ਹੈ ਸਿੱਖ ਨੌਜਵਾਨ ਦੇ, ਜਿਹੜੀ ਸੱਟਾਂ ਮਾਰੀਆਂ ਜਾਂਦੀਆਂ ਨੇ ਔਰ ਜਦੋਂ ਇਹ ਸਿੱਖ ਨੌਜਵਾਨ ਤੇ ਉਸਦਾ ਭਰਾ ਆਪਣਾ ਬਚਾਅ ਕਰਨ ਲਈ ਅੱਗੇ ਆਉਂਦੇ ਨੇ ਤਾਂ ਹੋਰ ਮੁੰਡੇ ਜਿਹੜੇ ਨੇ ਪ੍ਰਵਾਸੀ ਉਹ ਆ ਜਾਂਦੇ ਨੇ, ਜਿਨ੍ਹਾਂ ਦੇ ਹੱਥਾਂ ਵਿੱਚ ਹਥਿਆਰ ਸਨ ਔਰ ਉਸ ਦੇ ਨਾਲ ਕੁੱਟਮਾਰ ਸ਼ੁਰੂ ਕਰ ਦਿੰਦੇ ਨੇ ਔਰ ਮਹੱਲੇ ਵਾਲੇ ਵਿੱਚ ਪੈ ਕੇ ਇਹਨਾਂ ਨੌਜਵਾਨਾਂ ਦਾ ਬਚਾਅ ਕੀਤਾ ਜਾਂਦਾ ਹੈ। ਫਿਲਹਾਲ ਸੱਟਾਂ ਇਹਨਾਂ ਨੌਜਵਾਨਾਂ ਨੂੰ ਲੱਗੀਆਂ ਨੇ, ਜਿੱਥੇ ਪੁਲਿਸ ਨਾਲ ਗੱਲਬਾਤ ਵੀ ਕਰਦੇ ਨਜ਼ਰ ਆ ਰਹੇ ਨੇ। ਪੁਲਿਸ ਮੌਕੇ ਤੇ ਪਹੁੰਚਦੀ ਹੈ। ਪੁਲਿਸ ਵੱਲੋਂ ਹੁਣ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਪਰ ਦੱਸ ਦਿੰਦੇ ਹਾਂ ਕਿ ਬੀਤੇ ਕੁਝ ਦਿਨਾਂ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਬਹੁਤ ਸਾਰੇ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ। ਹੁਸ਼ਿਆਰਪੁਰ ਦੇ ਵਿੱਚ ਵੀ ਇੱਕ ਪ੍ਰਵਾਸੀ ਨੇ ਇੱਕ ਛੋਟੇ ਮਾਸੂਮ 5 ਸਾਲ ਦੇ ਬੱਚੇ ਦੇ ਨਾਲ ਜਿਹੜੀ ਹੈ ਕਰੂਰਤਾ ਵਿਖਾਈ ਸੀਗੀ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਉਸ ਤੋਂ ਬਾਅਦ ਪ੍ਰਵਾਸੀਆਂ ਨੂੰ ਲੈ ਕੇ ਬਹੁਤ ਸਾਰੇ ਐਲਾਨ ਜਿਹੜੇ ਨੇ ਪਿੰਡਾਂ ਦੇ ਵਿੱਚ ਹੁੰਦੇ ਨੇ ਔਰ ਕਈ ਪਿੰਡਾਂ ਦੇ ਵਿੱਚ ਤਾਂ ਜਿਹੜੇ ਪ੍ਰਵਾਸੀਆਂ ਨੂੰ ਪਿੰਡਾਂ ਤੋਂ ਬਾਹਰ ਦਾ ਰਾਹ ਵਿਖਾਇਆ ਗਿਆ ਹੈ। ਉੱਥੇ ਹੀ ਜੇਕਰ ਕੁਝ ਜਗ੍ਹਾ ਦੱਸਿਆ ਜਾਵੇ ਤਾਂ ਕੁਝ ਜਗ੍ਹਾ ਦੇ ਵਿੱਚ ਵਿਰੋਧ ਵੀ ਕੀਤਾ ਗਿਆ ਇਹਨਾਂ ਪ੍ਰਵਾਸੀਆਂ ਨੂੰ ਲੈ ਕੇ। ਉੱਥੇ ਹੀ ਹੁਣ amritsar ਦੇ ਵਿੱਚ ਵੀ ਇਹਨਾਂ ਪ੍ਰਵਾਸੀਆਂ ਦੀ ਗੁੰਡਾਗਰਦੀ ਨਜ਼ਰ ਆਈ ਹੈ, ਜਿੱਥੇ ਸਿੱਖ ਨੌਜਵਾਨਾਂ ਦੇ ਉੱਤੇ ਜੋ ਦੋਵੇਂ ਭਰਾ ਨੇ ਉਹਨਾਂ ਤੇ ਹਮਲਾ ਕੀਤਾ ਗਿਆ ਹੈ, ਗਲਤ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ ਹੈ। ਫਿਲਹਾਲ ਜੋ ਮਹੱਲੇ ਵਾਲੇ ਨੇ ਉਹਨਾਂ ਦਾ ਦੱਸਣ ਮੁਤਾਬਕ ਬਹੁਤ ਜ਼ਿਆਦਾ ਪਰੇਸ਼ਾਨ ਇਹਨਾਂ ਪ੍ਰਵਾਸੀਆਂ ਨੇ ਕੀਤਾ ਹੋਇਆ ਹੈ, ਕਿਉਂਕਿ ਬਹੁਤ ਜ਼ਿਆਦਾ ਪ੍ਰਵਾਸੀ ਇਸ ਮਹੱਲੇ ਦੇ ਵਿੱਚ ਰਹਿੰਦੇ ਨੇ। ਕੋਈ ਵੀ ਆਂਦਾ ਜਾਂਦਾ ਹੈ, ਉਹਨਾਂ ਨੂੰ ਗਲਤ ਸ਼ਬਦਾਵਲੀ ਦਾ ਇਸਤੇਮਾਲ ਕਰਦੇ ਨੇ ਔਰ ਜਦੋਂ ਰੋਕਿਆ ਜਾਂਦਾ ਹੈ ਤਾਂ ਉਹਨਾਂ ਤੇ ਹੀ ਕੁੱਟਮਾਰ ਉਹਨਾਂ ਦੀ ਕਰ ਦਿੱਤੀ ਜਾਂਦੀ ਹੈ, ਜਿਵੇਂ ਕਿ ਇਹਨਾਂ ਨੌਜਵਾਨਾਂ ਨਾਲ ਹੋਇਆ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਨੌਜਵਾਨ ਸਾਹਮਣੇ ਆਇਆ ਹੈ, ਆਪਣੇ ਨਾਲ ਹੋਈ ਸਾਰੀ ਘਟਨਾ ਬਾਰੇ ਜਾਣਕਾਰੀ ਦੇ ਰਹੇ ਨੇ। ਨਾਲ ਦੇ ਨਾਲ ਮੁਹੱਲੇ ਵਾਲੇ ਵੀ ਜਿਹੜੇ ਨੇ ਉਹ ਸਾਹਮਣੇ ਆਏ ਨੇ। ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ। ਕੀ ਕੁਝ ਕਹਿ ਰਹੇ ਨੇ, ਆਓ ਸੁਣਾਉਂਦੇ ਚੱਲਦੇ।
ਦੀਪ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ?
ਰਾਮਨਗਰ ਕਲੋਨੀ।
ਕੀ ਗੱਲ ਹੋਈ ਭਾਜੀ?
ਕੁਛ ਨਹੀਂ ਭਾਜੀ, ਮੈਂ ਕੰਮ ਤੋਂ ਆਇਆ ਜੇ ਤੇ ਮੈਂ 4-5 ਦਿਨਾਂ ਦਾ ਚੰਡੀਗੜ੍ਹ ਹੈਗਾ, ਫੋਟੋ ਸ਼ੂਟ ਦਾ ਮੇਰਾ ਕੰਮ ਜੇ, ਤੇ 4-5 ਦਿਨ ਦਾ ਚੰਡੀਗੜ੍ਹ ਹੀ ਅੱਜ ਆਇਆ ਸੀ ਤੇ ਮੈਂ ਕਿਹਾ ਘਰੇ ਗੇੜਾ ਮਾਰ ਕੇ ਆਵਾਂ। ਅੱਜ ਤੋਂ ਤੱਕ ਐਕਟਿਵਾ ਤੇ ਗਿਆ ਆ ਤੇ ਚਾਰ ਕੁ ਮੁੰਡੇ ਹੈਗੇ ਮੋਟਰਸਾਈਕਲ ਤੇ, ਤੇ ਉਹ ਆ ਕੇ ਕਹਿੰਦੇ ਵੀ ਗਿਆਨੀ ਕੀ ਕਿੱਦਾਂ? ਮੈਂ ਕਿਹਾ ਭਰਾ ਮੇਰਾ ਨਾਂ ਹੈਗਾ, ਤੂੰ ਨਾਂ ਲੈ ਲਾ। ਤੇ ਉਹਨੇ ਕੋਈ ਗੱਲ ਹੀ ਨਹੀਂ ਕੀਤੀ ਅੱਗੋਂ ਅੱਗੋਂ ਤੇ ਕਿਤੇ ਚਪੇੜਾਂ ਸੁੱਟਣ ਡਿਆ ਪਿਆ ਮੇਰੇ।
ਉਹ ਵੀ ਬੰਦੇ ਵਗੈਰਾ
ਭਾਜੀ ਪਹਿਲਾਂ ਉਹ ਸੁੱਟਣ ਡਿਆ ਪਿਆ, ਫਿਰ ਦੋ ਤਿੰਨ ਮੁੰਡੇ ਮੈਨੂੰ ਹੋਰ ਪਏ, ਤਿੰਨ ਜਿਹੜੇ ਹੈਗੇ ਸੀ।
ਕੋਈ ਰੰਜਿਸ਼ ਜਾਂ ਕਿਸ ਤਰ੍ਹਾਂ ਕੀ?
ਭਾਜੀ ਕੁਛ ਵੀ ਨਹੀਂ ਹੈਗਾ, ਮੈਂ ਤੇ ਰਹਿੰਦਾ ਹੀ ਨਹੀਂ ਮਹੱਲੇ 'ਚ।
ਝਗੜਾ ਝੁਗੜਾ ਹੋਇਆ ਤੁਹਾਡਾ?
ਕੁਛ ਨਹੀਂ ਹੋਇਆ ਭਾਜੀ।
ਅੱਜ ਯਕਦਮ ਹੀ ਝਗੜਾ?
ਯਕਦਮ ਹੀ ਮਤਲਬ ਕਿ ਉਹ ਇਹਨਾਂ ਪੰਜਾਬੀਆਂ ਦੇ ਵੈਰ ਪੈਣ ਡੇ ਆ ਭਾਈਏ, ਆ ਜਿਹੜੇ ਪ੍ਰਵਾਸੀ ਹੈਗੇ ਆ।
ਸਾਰੇ ਭਈਏ ਕਿ ਪੰਜਾਬੀ?
ਸਾਰੇ ਭਈਏ ਸੀ ਭਾਜੀ।
ਤਾਂ ਐਕਟਿਵਾ ਤੋੜੀ ਆ?
ਐਕਟਿਵਾ ਵੀ ਤੋੜੀ ਜੇ।
ਹਥਿਆਰ ਹੈਗਾ ਜੀ?
ਹੈ ਹਥਿਆਰ ਚਾਰ ਪੰਜ ਉਹਨਾਂ ਕੋ, ਮਤਲਬ ਕਿ ਜਿਹੜੇ ਬੰਦੇ, ਮੈਂ ਤੁਹਾਨੂੰ ਦੱਸਦਾ ਨਾ, ਜਿੱਦਾਂ ਉਹਨਾਂ ਨੇ ਮੈਨੂੰ ਸੁੱਟਿਆ, ਮੈਂ ਅੱਗੋਂ ਗਲ ਪੈਣ ਨੂੰ ਆਇਆ ਕਿ ਦਸਤਾਰ ਨੂੰ ਹੱਥ ਲੱਗਾ, ਮੈਂ ਅੱਗੋਂ ਗਲ ਪੈਣ ਨੂੰ ਆਇਆ ਤੇ ਘੱਟੋ ਘੱਟ ਨਹੀਂ ਮੇਰੇ ਖਿਆਲ ਨਾਲ 17 ਤੋਂ 20 ਜਣੇ ਹੈਗੇ ਸੀ, ਜਿਨ੍ਹਾਂ ਕੋਲ ਸਾਰਿਆਂ ਕੋਲ ਕਿਰਪਾਨਾਂ ਹੈਗੀਆਂ।
ਅੱਛਾ, ਚੰਡੀਗੜ੍ਹ ਰਹਿੰਦੇ ਉਸ ਤਰ੍ਹਾਂ?
ਕਿਰਪਾਨਾਂ। ਨਹੀਂ, ਮੈਂ ਇੱਥੋਂ ਦਾ ਹੀ ਰਹਿੰਦਾ ਆ, ਕੰਮ ਮੇਰਾ ਚੰਡੀਗੜ੍ਹ ਦਾ ਹੈ।
ਤੇ ਜਿਹੜੀ ਕਿਤੇ ਦਸਤਾਰ ਲੱਥੀ, ਝਗੜੇ ਦੇ ਦੌਰਾਨ ਲੱਥੀ ਆ ਜਾਂ ਜਾਣ ਕੇ ਲਾਈ?
ਹਾਂਜੀ। ਝਗੜੇ ਦੇ ਦੌਰਾਨ ਤੇ ਜਾਣ ਕੇ ਵੀ ਲੱਥੀ ਹੈ, ਜਾਣ ਕੇ ਵੀ ਕਹਿ ਲਓ ਤੇ ਝਗੜੇ ਦੇ ਹਾਂਜੀ, ਦੋਵੇਂ ਭਰਾ ਸਰਦਾਰ ਹੈ।
ਦੋਵੇਂ ਭਰਾ ਸਰਦਾਰ? ਹੁਣ ਦਸਤਾਰ ਕਿੱਥੇ ਤੁਹਾਡੀ?
ਮੈਂ ਤੁਹਾਨੂੰ ਦੱਸਦਾ, ਦਸਤਾਰ ਜਦੋਂ ਉਹਨਾਂ ਨੇ ਕੁੱਟਿਆ ਤੇ ਦਸਤਾਰ ਥੱਲੇ, ਦਸਤਾਰ ਅਸੀਂ ਸਾਰੇ ਲੱਭੇ ਤੇ ਕਿਤੇ ਨਹੀਂ ਲੱਭੀ।
ਤੁਹਾਨੂੰ ਕੀ ਸਮਝ ਲੱਗਾ?
ਹਾਂ, ਨਾਲ ਲੈ ਗਏ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਭਾਜੀ?
ਕਿਸ ਤਰ੍ਹਾਂ ਦੀ ਭਾਈ, ਜਿੱਥੋਂ ਤੱਕ ਵੀ ਜਿਹੜਾ ਜਥੇਬੰਦੀ ਸੁਣਦੇ ਆ, ਜਲਦ ਤੋਂ ਜਲਦ ਸਾਡਾ ਸਾਥ ਦਿਓ ਤੇ ਪੁਲਿਸ ਨੂੰ ਇਹੋ ਅਪੀਲ ਆ ਕਿ
ਲੱਗਦਾ ਕਿ ਪੰਜਾਬ ਦੇ ਵਿੱਚ ਮੁੱਦਾ ਜਿਹੜਾ
ਭਾਜੀ ਬਿਲਕੁਲ ਸਹੀ ਚੁੱਕਿਆ ਗਿਆ ਆ।
ਕੀ ਸਾਡਾ ਮਾਹੌਲ ਖਰਾਬ ਕਰਨ
ਬਹੁਤ ਬਹੁਤ ਖਰਾਬ ਕਰਨ ਦੇ ਭਾਜੀ।
ਉਸ ਤਰ੍ਹਾਂ ਵੀ ਰਾਮਨਗਰ ਕਾਲਜ ਕਾਫੀ
ਬਹੁਤ ਆ, ਚਾਰ ਪੰਜ ਵਾਰੀ ਹੋਇਆ ਆ, ਮੈਂ ਤੇ ਤਾਂ ਹੀ ਡਰਦਾ ਸੀ, ਮੈਂ ਕਿਹਾ ਚੱਲ।
ਇਸ ਤੋਂ ਪਹਿਲੇ ਵੀ ਰਾਮਨਗਰ ਕਾਲਜ ਇੱਕ ਸਿੱਖ ਜਥੇ ਨੌਜਵਾਨ ਦੀ ਪੱਗ ਵੀ ਲਾਈ ਸੀ, ਉਹ ਵੀ ਪ੍ਰਵਾਸੀਆਂ।
ਹਾਂ। ਉਦੋਂ ਉਹ ਗੱਲ ਆ। ਤੇ ਮੈਂ ਤੇ ਤਾਂ ਕਰਕੇ ਮਹੱਲੇ 'ਚ ਰਹਿਣਾ ਨਹੀਂ ਆ ਕਿ ਮਹੱਲਾ ਬਹੁਤ ਗੰਦਾ ਹੈ, ਤੇ ਜਦੋਂ ਆਈਦਾ ਆ ਉਦੋਂ ਤੇ ਆਪਣੇ ਘਰੋਂ ਬਾਹਰ ਹੀ ਨਹੀਂ ਨਿਕਲੀਦਾ। ਅੱਜ ਬਾਹਰ ਹੋਏ ਕਿ ਆਇਆ ਸੀ ਕੰਮ ਤੋਂ ਤੇ ਤਾਂ ਕਰਕੇ ਹੋਇਆ ਜੀ।
ਕੀ ਅਪੀਲ ਕਰਨਾ ਚਾਹੁੰਦੇ?
ਕੋਈ ਅਪੀਲ ਨਹੀਂ ਭਾਜੀ, ਹੁਣ ਬਾਹਰ ਪੁਲਿਸ, ਹਾਂ, ਪੁਲਿਸ ਮੌਕੇ ਤੇ ਮੌਜੂਦ ਆ।
ਪੁਲਿਸ ਆਈ ਹੈ? ਪੁਲਿਸ ਆਈ? ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਭਾਈ?
ਤੇ ਬਾਹਰ ਉਹਨਾਂ ਨੂੰ ਪਰਚੇ ਦਿੱਤੇ ਜਾਣ।
ਮੈਂ ਰਾਮਨਗਰ ਕਲੋਨੀ ਦੇ ਰਹਿਣ ਵਾਲੇ, ਠੀਕ ਆ। ਮੈਨੂੰ ਨਾ ਫੋਨ ਗਿਆ ਵਾ ਭੈਣ ਜੀ ਅਮਰਜੀਤ ਦਾ, ਮੈਨੂੰ ਨੀ ਪਤਾ। ਮੈਂ ਘਰ ਲੰਮੇ ਪਈ ਹਾਂ ਕਿ ਇੱਥੇ ਸਾਡੇ ਵਿਚਾਰੇ ਦੋ ਬੱਚੇ ਆ, ਉਹਨਾਂ ਦਾ ਨਾ ਮਾਂ ਨਾ ਪਿਓ ਆ। ਉਹਨਾਂ ਦੋਵਾਂ ਬੱਚਿਆਂ ਨੂੰ ਆਣ ਕੇ ਭਈਏ ਮੁੰਡੇ ਆ ਜਿਹੜੇ ਗਲ ਪਏ, ਕਿਰਪਾਨਾਂ ਦਾਤਰ ਉਹਨਾਂ ਦੇ ਕੋਲ ਆ। ਮੈਂ ਭੱਜਿਆ ਹੀ ਮੌਕੇ ਤੇ ਮੇਰੇ ਉਹਨਾਂ ਨੂੰ ਚਲ ਗਏ ਆ। ਦਸਤਾਰ ਨਿੱਕੇ ਮੁੰਡੇ ਦੀ ਲਾਹ ਕੇ ਲੈ ਗਏ ਆ, ਠੀਕ ਆ, ਨਾਲ ਹੀ ਲੈ ਗਏ ਆ। ਵੇਖੋ, ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ, ਸਾਡੇ ਮੁਹੱਲੇ ਦੇ ਵਿੱਚ ਬਹੁਤ ਜ਼ਿਆਦਾ ਗੰਦ, ਕੋਈ ਮੁਰਦਾ ਨਹੀਂ ਇੱਥੇ ਚੁੱਕਦਾ, ਸਭ ਡਰਦੇ ਆ। ਆਪਾਂ ਕਹਿੰਦੇ ਆ ਵੇਖੋ, ਸਾਰੇ ਧੀਆਂ ਭੈਣਾਂ ਵਾਲੇ ਆ, ਇਹ ਮੁਹੱਲੇ ਦੇ ਵਿੱਚ ਜੋ ਵੀ ਗੰਦ ਵਾਲਾ ਉਹ ਨਿਕਲਣਾ ਚਾਹੀਦਾ। ਜਿਹੜੇ ਬੰਦੇ
ਕਾਰਵਾਈ ਕਰੀ ਸਰਕਾਰ?
ਇਹ ਜੀ ਇੱਕ ਝਗੜਾ ਹੋਣ ਬਾਰੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਉਹਦੇ ਰਿਗਾਰਡਿੰਗ ਆਪਾਂ ਮੌਕੇ ਤੇ ਆਏ ਆ ਤੇ ਜੋ ਵੀ ਮਾਮਲਾ ਹੋਊਗਾ, ਉਹਦੇ ਰਿਗਾਰਡਿੰਗ ਜਿਨ੍ਹਾਂ ਨੇ ਵੀ ਇੱਥੇ ਗੁੰਡਾਗਰਦੀ ਕੀਤੀ ਹੈ, ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇਗੀ।
ਸਰ, ਕਿੰਨੇ ਲੋਕਾਂ ਦੇ ਖਿਲਾਫ ਕੰਪਲੇਂਟ ਦਿੱਤੀ ਗਈ ਹੈ? ਮਾਈਕ ਥੱਲੇ।
ਫਿਲਹਾਲ ਸਾਨੂੰ ਕੋਈ ਵੀ ਕੰਪਲੇਂਟ ਨਹੀਂ ਮਿਲੀ, ਸਿਰਫ ਸਾਨੂੰ ਇੰਨਾ ਮੈਸੇਜ ਮਿਲਿਆ ਸੀਗਾ ਕਿ ਇੱਥੇ ਜਿਹੜਾ ਵਾ ਝਗੜਾ ਹੋਇਆ ਵਾ। ਆਪਾਂ ਮੌਕੇ ਤੇ ਆਏ ਆ, ਜੋ ਵੀ ਸਾਨੂੰ ਕੰਪਲੇਂਟਸ ਆਉਣਗੀਆਂ, ਉਹਦੇ ਅਕੋਰਡਿੰਗ ਆਪਾਂ ਕਾਰਵਾਈ ਕਰਾਂਗੇ।